ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਇੱਕ ਵੀਰ ਦਾ ਮੈਸੇਜ ਆਇਆ ਵੀ ਮੇਰੀ DBW 327 variety ਦੀ ਬਿਜਾਈ ਕੀਤੀ ਆ, ਤਾਂ ਉਹਦੇ ਵਿੱਚ ਨਾ ਜਿਹੜਾ ਪੱਤੇ ਉਹਦੇ ਨਾ ਕਾਫੀ ਜ਼ਿਆਦਾ ਜਿਹੜੇ ਪੱਤੇ ਆ ਉਹ ਪੀਲੇ ਪੈ ਰਹੇ ਆ ਅਤੇ ਪੱਤੇ ਪੀਲੇ ਪੈ ਕੇ ਅਤੇ ਸੁੱਕ ਰਹੇ ਆ। ਉਹ ਆਪਾਂ ਤੁਹਾਨੂੰ ਦਿਖਾਉਣੇ ਵੀ ਪੱਤੇ ਕਿੱਦਾਂ ਪੀਲੇ ਪੈਂਦੇ, ਕੀ ਦਿੱਕਤ ਹੈ, ਕੀ ਉਹਦਾ ਆਪਾਂ ਹੱਲ ਕਰ ਸਕਦੇ ਹਾਂ। ਅਤੇ ਇੱਕ ਹੋਰ ਵੀਰਾਂ ਦਾ ਸਵਾਲ ਸੀ ਵੀ ਜਿਹੜਾ 13-0-45 ਦੇ ਨਾਲ ਆਪਾਂ mangnese, magnesium ਅਤੇ boron ਤੱਤ ਨੂੰ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ, ਕੋਈ ਕਣਕ ਦਾ ਨੁਕਸਾਨ ਤਾਂ ਨਹੀਂ ਹੁੰਦਾ? ਜੇ ਕਰ ਸਕਦੇ ਹਾਂ ਤਾਂ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਪਹਿਲੇ ਨੰਬਰ ਤੇ ਆਪਾਂ ਗੱਲ ਕਰ ਲੈਣੀ ਵੀ 13-0-45 ਦੀ। ਤਾਂ ਕਿਸਾਨ ਭਰਾ, 13-0-45 ਦੇ ਨਾਲ ਆਪਾਂ boron ਤੱਤ ਵੀ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ, mangnese ਤੱਤ ਜਿਹੜਾ ਆਪਾਂ ਉਹਨੂੰ ਵੀ ਆਪਾਂ ਮਿਕਸ ਕਰਕੇ ਸਪਰੇਅ ਕਰ ਸਕਦੇ ਤੇ ਮੈਗਨੀਸ਼ੀਅਮ ਤੱਤ ਨੂੰ ਵੀ ਆਪਾਂ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ। ਹੁਣ ਇੱਥੇ ਕਈ ਵੀਰਾਂ ਦਾ ਇਹ ਸਵਾਲ ਹੁੰਦਾ ਜਾਂ ਕਈ ਵੀਰ ਇੱਦਾਂ ਕਰਦੇ ਵੀ ਆ ਵੀ ਆਪਾਂ mangnese ਵੀ ਕਰ ਲਿਆ ਮਿਕਸ, ਮੈਗਨੀਸ਼ੀਅਮ ਵੀ ਕਰ ਲਿਆ, boron ਤੱਤ ਵੀ ਮਿਕਸ ਕਰ ਲਿਆ ਅਤੇ 13-0-45 ਵੀ ਕਰ ਲਿਆ, ਯਾਨੀ ਕਿ 3 ਤੋਂ 4 ਤੱਤ ਆਪਾਂ ਮਿਕਸ ਕਰ ਲਏ ਅਤੇ ਆਪਾਂ ਸਪਰੇਅ ਕਰ ਦਿੰਦੇ ਹਾਂ। ਅਤੇ ਫਿਰ ਆਪਾਂ ਵੈਸੇ ਵੀ ਜਿਹੜੀ ਆਪਾਂ 13-0-45 ਦੀ ਸਪਰੇਅ ਕਰਦੇ, ਇਹ ਉਹ ਸਮਾਂ ਹੁੰਦਾ ਵੀ ਜਦੋਂ ਆਪਣੇ ਖੇਤ ਦੇ ਵਿੱਚ ਕਣਕ ਦੇ ਵਿੱਚ ਜਿਹੜਾ ਫਲੈਗ ਲੀਫ, ਜਿਹਨੂੰ ਆਪਾਂ ਝੰਡਾ ਪੱਤਾ ਕਹਿ ਦਿੰਦੇ, ਉਹ ਨਿਕਲਿਆ ਹੁੰਦਾ। ਅਤੇ ਜਦੋਂ ਆਪਾਂ ਇਹਦੀ ਸਪਰੇਅ ਕਰਨੇ, ਕਈ ਵਾਰ ਆਪਣੀ ਕਣਕ 'ਤੇ ਸਟਰੈਸ ਆ ਜਾਂਦੀ ਆ। ਉਹਦਾ ਕਾਰਨ ਕੀ ਹੁੰਦਾ? ਕਿਉਂਕਿ ਆਪਾਂ ਜ਼ਿਆਦਾ ਤੱਤ ਮਿਕਸ ਕੀਤੇ ਹੁੰਦੇ, ਪਰ ਪਾਣੀ ਦੀ ਡੋਜ਼ ਆਪਣੇ ਕਿਸਾਨ ਵੀਰ ਜਿਹੜਾ ਜ਼ਿਆਦਾ ਨਹੀਂ ਲਾਉਂਦੇ। ਜ਼ਿਆਦਾਤਰ ਪੈਟਰੋਲ ਵਾਲੇ ਭੂੰਡਿਆਂ ਦੇ ਨਾਲ ਜਿਹੜੀ ਸਪਰੇਅ ਹੁੰਦੀ ਆ ਅਤੇ 4-5 ਆਪਣੇ ਭੂੰਡੇ ਲਵਾ ਕੇ ਅਤੇ ਆਪਾਂ ਕੰਮ ਖਤਮ ਕਰ ਦਿੰਦੇ ਹਾਂ। ਤਾਂ ਜੇਕਰ ਕਿਸਾਨ ਭਰਾਵੋ, ਵੈਸੇ ਤਾਂ ਆਪਾਂ ਨੂੰ ਜ਼ਿਆਦਾ ਤੱਤ ਮਿਕਸ ਨਹੀਂ ਕਰਨੇ ਚਾਹੀਦੇ, ਜੇਕਰ ਫਿਰ ਵੀ ਕਰਨੇ ਆ, ਵੈਸੇ ਨੁਕਸਾਨ ਕੋਈ ਨਹੀਂ, ਆਪਾਂ ਕਰ ਸਕਦੇ ਹਾਂ, ਪਰ ਜਦੋਂ ਆਪਾਂ ਜ਼ਿਆਦਾ ਮਿਕਸਿੰਗ ਕਰਨੀ ਤਾਂ ਇੱਕ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਬਈ ਘੱਟੋ ਘੱਟ ਪਾਣੀ ਜਿਹੜਾ 200 ਲੀਟਰ ਲੱਗਣਾ ਜ਼ਰੂਰੀ ਆ। ਜੇਕਰ ਆਪਾਂ ਪਾਣੀ ਘੱਟ ਲਾਉਣਾ, ਫਿਰ ਜ਼ਿਆਦਾ ਮਿਕਸਿੰਗ ਨਾ ਕਰੋ। ਵੈਸੇ ਸਾਰੇ ਤੱਤ ਆਪਸ ਵਿੱਚ ਮਿਕਸ ਕਰਕੇ ਆਪਾਂ ਜਿਹੜੀ ਸਪਰੇਅ ਕਰ ਸਕਦੇ ਹਾਂ, ਕੋਈ ਡਰ ਹੈ ਨਹੀਂ ਗਾ। ਹੁਣ ਦੂਜਾ ਸਵਾਲ ਸੀ ਵੀ ਜਿਹੜੇ ਵੀਰ ਦਾ ਵੀ 327 ਦੇ ਵਿੱਚ ਪੱਤੇ ਜਿਹੜੇ ਪੀਲੇ ਪੈ ਰਹੇ ਆ। ਕਿਸਾਨ ਭਰਾ, ਜਿਹੜੇ ਕਣਕ ਦੇ ਪੱਤੇ ਪੀਲੇ ਪੈਣ, ਜ਼ਰੂਰੀ ਨਹੀਂ ਵੀ 327 ਦੇ ਵਿੱਚ ਇਹ ਦਿੱਕਤ ਆਵੇ। ਤਾਂ ਇਹ ਜਿਹੜੀ ਹਰ ਇੱਕ ਕਣਕ ਦੇ ਵਿੱਚ ਆਪਾਂ ਨੂੰ ਦਿੱਕਤ ਆ ਸਕਦੀ ਆ। ਇਹਨੂੰ ਆਪਾਂ ਦਿੱਕਤ ਵੀ ਕਹਿ ਸਕਦੇ ਹਾਂ ਅਤੇ ਨਹੀਂ ਵੀ ਕਹਿ ਸਕਦੇ। ਜੇਕਰ ਤਾਂ ਕਣਕ, ਪਹਿਲਾਂ ਆਪਾਂ ਤੁਹਾਨੂੰ ਕਿਸਾਨ ਭਰਾ ਦਿਖਾ ਹੀ ਦਿੰਦੇ ਹਾਂ, ਜਿੱਦਾਂ ਜਿਹੜਾ ਕਿਸਾਨ ਦਾ ਸਵਾਲ ਸੀ, ਜਿੱਦਾਂ ਹੁਣ ਆਹ ਤੁਸੀਂ ਦੇਖੋ ਵੀ ਜਿਹੜਾ ਕਣਕ ਦੇ ਥੱਲੇ ਵਾਲੇ ਪੱਤੇ ਆ ਉਹ ਪੀਲੇ ਪੈ ਕੇ ਅਤੇ ਸੁੱਕ ਰਹੇ ਆ। ਇਹ ਆਪਾਂ ਨੂੰ ਕਿਸਾਨ ਭਰਾ ਜਿਹੜਾ ਜ਼ਿਆਦਾਤਰ 40-45 ਦਿਨ ਤੋਂ ਬਾਅਦ ਜਿਹੜਾ ਆਪਾਂ ਨੂੰ ਇਹ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਕਿਉਂ ਆਉਂਦੇ ਆ? ਵੈਸੇ ਤਾਂ ਇਹਦੇ ਕਈ ਕਾਰਨ ਹੁੰਦੇ, ਪਰ ਮੇਨ ਇਹਦਾ ਕਾਰਨ ਤਾਂ ਨਾਈਟ੍ਰੋਜਨ ਦੀ ਘਾਟ, ਜਿਹੜੇ ਥੱਲੇ ਵਾਲੇ ਪੱਤੇ ਪੀਲੇ ਪੈਣੇ, ਨਾਈਟ੍ਰੋਜਨ ਦੀ ਘਾਟ ਹੁੰਦੀ ਆ। ਜੇਕਰ ਤਾਂ ਆਪਣੀ ਕਣਕ 40-50 ਦਿਨ ਦੇ ਨੇੜੇ ਆ, ਉਦੋਂ ਤੁਹਾਨੂੰ ਬਹੁਤ ਜ਼ਿਆਦਾ ਮਾਤਰਾ 'ਚ ਇੱਦਾਂ ਦੇ ਪੱਤੇ ਨਜ਼ਰ ਆ ਰਹੇ ਆ, ਤਾਂ ਉੱਪਰੋਂ ਖੇਤ ਦੀ ਕੰਡੀਸ਼ਨ ਵੇਖੋ। ਜੇਕਰ ਕਣਕ ਪੂਰੀ ਵਧੀਆ ਤਰੀਕੇ ਨਾਲ ਤੁਹਾਨੂੰ ਨਜ਼ਰ ਆ ਰਹੀ ਵੀ ਕਾਲੀ ਸ਼ਾਹ ਏ, ਵਧੀਆ ਗਰੋਥ ਆ, ਤਾਂ ਫਿਰ ਆਪਾਂ ਨੂੰ ਉੱਥੇ ਕੁਝ ਵੀ ਕਰਨ ਦੀ ਲੋੜ ਨਹੀਂ, ਕਿਉਂਕਿ ਕਿਸੇ ਸਮੇਂ ਨਾਈਟ੍ਰੋਜਨ ਦੀ ਘਾਟ ਆਈ ਸੀ ਤਾਂ ਆਪਾਂ ਇਹ ਸੋਚ ਲੈਂਦੇ ਵੀ ਨਾਈਟ੍ਰੋਜਨ ਤਾਂ ਆਪਾਂ ਪਾ ਦਿੱਤੀ, ਫਿਰ ਵੀ ਜਿਹੜੇ ਪੱਤੇ ਆ ਉਹ ਪੀਲੇ ਦੇ ਪੀਲੇ ਹੀ ਰਹਿ ਗਏ ਆ। ਤਾਂ ਕਿਸਾਨ ਭਰਾ, ਇੱਕ ਵਾਰ ਜਿਹੜੇ ਪੱਤੇ ਪੀਲੇ ਪੈ ਜਾਂਦੇ ਆ, ਉਹ ਦੁਬਾਰਾ ਜਿਹੜੇ ਹਰੇ ਨਹੀਂ ਹੁੰਦੇ, ਇਹਨਾਂ ਪੀਲੇ ਰਹਿਣਾ। ਅਤੇ ਜਿਵੇਂ ਜਿਵੇਂ ਆਪਣੀ ਕਣਕ ਵੱਡੀ ਹੋ ਜਾਏਗੀ, ਉਵੇਂ ਉਵੇਂ ਜਿਹੜੇ ਪੱਤੇ ਆ ਪੀਲੇ ਪਏ ਆ, ਇਹ ਬਾਅਦ ਦੇ ਵਿੱਚ ਸੁੱਕਣੇ ਸ਼ੁਰੂ ਹੋ ਜਾਂਦੇ ਆ। ਤਾਂ ਜੇਕਰ ਕਣਕ ਛੋਟੀ ਆ, ਤੁਸੀਂ ਦੇਖ ਲਓ ਨਾਈਟ੍ਰੋਜਨ ਤੁਸੀਂ ਯੂਰੀਆ ਜਿਹੜੀ ਪੂਰੀ ਮਾਤਰਾ 'ਚ ਪਾਈ ਜਾਂ ਨਹੀਂ ਪਾਈ। ਜੇਕਰ ਘੱਟ ਪਾਈ ਤਾਂ ਤੁਸੀਂ ਜਿਹੜੀ ਯੂਰੀਆ ਦੀ ਮਾਤਰਾ ਹੋਰ ਪਾ ਕੇ ਜਾਂ ਇਹ ਜਿਹੜੀ ਆਪਣੇ ਤੱਤ ਦੀ ਨਾਈਟ੍ਰੋਜਨ ਦੀ ਤੱਤ ਜਿਹੜੀ ਪੂਰਤੀ ਕਰ ਸਕਦੇ ਜੇ। ਤਾਂ ਜੇਕਰ ਆਪਣੀ ਕਣਕ 70 ਦਿਨ ਤੋਂ ਵੱਡੀ ਹੋ ਚੁੱਕੀ ਆ, ਤਾਂ ਕਣਕ ਦੇ ਉੱਪਰੋਂ ਗਰੋਥ ਵਧੀਆ, ਅਤੇ 70 ਦਿਨ ਤੋਂ ਬਾਅਦ ਵੈਸੇ ਹੀ ਜਿਹੜੇ ਪੱਤੇ ਤੁਹਾਨੂੰ ਨਜ਼ਰ ਆ ਸਕਦੇ ਆ, ਤਾਂ ਘਬਰਾਉਣ ਦੀ ਲੋੜ ਨਹੀਂ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।